ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਦਰਾਂ ਦਿਨਾਂ ਦੀ ਕਰਾਂਗੇ, ਯਾਨੀ ਕਿ ਅਪ੍ਰੈਲ ਦੇ ਮੱਧ ਤੱਕ, ਪੰਦਰਾਂ ਅਪ੍ਰੈਲ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਮੋਟੇ ਤੌਰ ਤੇ ਕਿੰਨੇ ਕੁ ਅੰਦਾਜ਼ੇ ਨੇ ਕਿ ਕਿੰਨੇ ਕੁ ਸਿਸਟਮ ਆਉਣਗੇ, ਕਿੰਨੇ ਕੁ ਮੀਂਹ ਦੇ ਜਿਹੜੇ ਚਾਂਸਸ ਨੇ ਔਰ ਗਰਮੀ ਦੀ ਕੀ ਦਸਤਕ ਹੈ, ਕੀ ਕਹਾਣੀ ਹੈ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਸਿੱਧਾ ਤੁਹਾਨੂੰ ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ। ਆਥਣ ਦੇ ਲਗਭਗ ਸ਼ਾਮ ਦੇ ਸਵਾ ਸੱਤ ਵਜਣ ਜਾ ਰਹੇ ਨੇ। ਇੱਕ ਅਪ੍ਰੈਲ ਦਾ ਦਿਨ ਅੱਜ ਲੰਘ ਚੁੱਕਿਆ ਤੇ ਇਸ ਵੇਲੇ ਲਗਭਗ ਸ਼ਾਮ ਦੇ ਆਥਣ ਦੇ ਸੱਤ ਵੱਜ ਰਹੇ ਨੇ। ਪੰਜਾਬ, ਹਰਿਆਣਾ, ਰਾਜਸਥਾਨ ਦੀ ਗੱਲ ਕਰੀਏ ਜੀ, ਇਸ ਵੇਲੇ ਲਗਭਗ ਮੌਸਮ ਸਾਫ਼ ਬਣਿਆ ਹੋਇਆ ਬਹੁਤੇ ਖੇਤਰਾਂ ਦੇ ਵਿੱਚ। ਗਰਮ ਦਿਨ ਅੱਜ ਦਾ ਦਰਜ ਹੋਇਆ ਜੀ। ਜੇਕਰ ਆਪਾਂ ਬੀਤੇ ਦਿਨਾਂ ਦੇ ਮੁਕਾਬਲੇ ਦੇਖੀਏ ਤਾਂ ਅੱਜ ਦਾ ਦਿਨ ਕਾਫੀ ਗਰਮ ਸੀ, ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਵੀ ਦੇ ਚੁੱਕੇ ਹਾਂ ਅੱਜ ਸਵੇਰ ਦੀ ਵੀਡੀਓ ਦੇ ਵਿੱਚ ਵੀ। ਕੱਲ੍ਹ ਵੀ ਤੁਹਾਨੂੰ ਇਹ ਗੱਲ ਆਖੀ ਸੀ ਕਿ ਆਉਂਦੇ ਜਿਹੜੇ ਦਿਨ ਹੋਣਗੇ, ਟੈਂਪਰੇਚਰ ਵਾਲੇ ਪੱਖ ਤੋਂ ਟੈਂਪਰੇਚਰ ਤਾਂਹ ਨੂੰ ਜਾਣਗੇ ਅਤੇ ਗਰਮੀ ਦਾ ਅਟੈਕ ਹੈ ਜਿਹੜਾ ਹੁਣ ਹੌਲੀ ਹੌਲੀ ਆਪਾਂ ਨੂੰ ਵੇਖਣ ਨੂੰ ਮਿਲੇਗਾ। ਪੈਂਤੀ ਦਸ਼ਮਲਵ ਇੱਕ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਜਿਹੜਾ ਅੱਜ ਦਰਜ ਹੋਇਆ ਪੰਜਾਬ ਦੇ ਵਿੱਚ। ਇਸ ਤੋਂ ਇਲਾਵਾ ਜੀ ਹਰਿਆਣੇ ਦੀ ਜੇਕਰ ਗੱਲ ਕਰੀਏ, ਪੈਂਤੀ ਦਸ਼ਮਲਵ ਚਾਰ ਡਿਗਰੀ ਦੇ ਨਾਲ ਸਰਸਾ ਜਿਹੜਾ ਸਭ ਤੋਂ ਗਰਮ ਖੇਤਰ ਰਿਹਾ ਹਰਿਆਣਾ ਦੇ ਵਿੱਚ। ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਅਗਲੇ ਜਿਹੜੇ ਤਿੰਨ ਚਾਰ ਦਿਨ ਹੋਣਗੇ, ਇਹ ਟੈਂਪਰੇਚਰ ਹੋਰ ਤਾਂਹ ਨੂੰ ਜਾਣਗੇ ਅਤੇ ਦੋ ਤਿੰਨ ਡਿਗਰੀ ਦਾ ਇਜ਼ਾਫਾ ਹਾਲੇ ਹੋਣਾ ਤੈਅ ਹੈ। ਅਤੇ ਦਸ ਅਪ੍ਰੈਲ ਤੱਕ ਜੇਕਰ ਆਪਾਂ ਮੋਟੇ ਤੌਰ 'ਤੇ ਅਨੁਮਾਨ ਲਾਈਏ ਤਾਂ ਟੈਂਪਰੇਚਰ ਹੈ ਜਿਹੜੇ ਉਹ ਉਨਤਾਲੀ ਚਾਲੀ ਤੱਕ ਵੀ ਜਾ ਸਕਦੇ ਨੇ, ਟੱਚ ਕਰ ਸਕਦੇ ਨੇ ਅਤੇ ਇਸ ਲਈ ਗਰਮੀ ਜਿਹੜੀ ਆ ਹੁਣ ਆਪਣੇ ਰੰਗ ਦਿਖਾਉਣੀ ਹੌਲੀ ਹੌਲੀ ਸ਼ੁਰੂ ਕਰੇਗੀ। ਜੇਕਰ ਆਪਾਂ ਪੰਦਰਾਂ ਤਰੀਕ ਤੱਕ ਦੇ ਮੋਟੇ ਤੌਰ 'ਤੇ ਅਨੁਮਾਨ ਲਗਾਈਏ, ਹਾਲਾਂਕਿ ਇਹ ਮੌਸਮ ਦੀ ਜਿਹੜੀ ਕਹਾਣੀ ਹੁੰਦੀ ਹੈ, ਇਹ ਕਾਫੀ ਕੁਛ ਡਿਪੈਂਡ ਕਰਦੀ ਹੈ ਪੈਰਾਮੀਟਰ ਕਿ ਕਿੰਨੇ ਕੁ ਤਬਦੀਲੀਆਂ ਮੌਸਮ ਦੇ ਵਿੱਚ ਹੁੰਦੀਆਂ ਨੇ। ਐਂਟੀ ਸਰਕੂਲੇਸ਼ਨ ਹਵਾਵਾਂ ਪਲੱਸ ਦੱਖਣ ਫਰੇ ਦੀ ਹਵਾ, ਸਾਰਾ ਕੁਝ ਡਿਪੈਂਡ ਕਰ ਦਿੰਦੀਆਂ ਨੇ ਕਿ ਸਿਸਟਮ ਜਿਹੜਾ ਆਵੇਗਾ ਉਹ ਕਿੰਨਾ ਕੁ ਤਕੜਾ ਹੋਵੇਗਾ। ਫਿਲਹਾਲ ਜੇਕਰ ਆਪਾਂ ਅਨੁਮਾਨ ਲਾਈਏ ਜੋ ਸੋਰਸਿਸ ਨੇ ਉਹਦੇ ਅੰਦਾਜ਼ੇ ਦੇ ਮੁਤਾਬਕ, ਤਾਂ ਪੰਦਰਾਂ ਤਰੀਕ ਤੱਕ ਕੋਈ ਵੱਡਾ ਮੀਂਹ ਝੱਖੜ ਕੋਈ ਐਸਾ ਸਿਸਟਮ ਚਲਾਵੇ, ਕੋਈ ਸਿਸਟਮ ਇੱਦਾਂ ਦਾ ਆ ਨਹੀਂ ਰਿਹਾ ਜਿਹੜਾ ਕਿ ਵੱਡਾ ਮੀਂਹ ਝੱਖੜ ਲਵਾਵੇ। ਇਸ ਲਈ ਪੰਦਰਾਂ ਤਰੀਕ ਤੱਕ ਫਿਲਹਾਲ ਮੋਟੇ ਤੌਰ 'ਤੇ ਵੱਡੇ ਮੀਂਹ ਦੇ ਆਸਾਰ ਘੱਟ ਨੇ। ਹਾਲਾਂਕਿ ਇੱਕ ਦੋ ਸਿਸਟਮ ਟੁੱਟਵੇਂ ਤੌਰ 'ਤੇ ਜ਼ਰੂਰ ਆਉਣਗੇ, ਉਹ ਕਿੰਨੇ ਕੁ ਐਕਟਿਵ ਹੋਣਗੇ ਇਹ ਤੁਹਾਨੂੰ ਮੌਕੇ 'ਤੇ ਅਪਡੇਟ ਅਸੀਂ ਦੇ ਦਿਆਂਗੇ। ਅਤੇ ਪੰਦਰਾਂ ਤਰੀਕ ਤੱਕ ਮੌਸਮ ਆਪਣਾ ਗਰਮ ਅਤੇ ਖੁਸ਼ਕ ਰਹਿੰਦਾ ਜਾਪ ਰਿਹਾ ਅਤੇ ਪਹਿਲਾ ਦੌਰ ਹੈ ਜਿਹੜਾ heat wave ਦਾ ਲੱਗ ਸਕਦਾ ਪੰਦਰਾਂ ਅਪ੍ਰੈਲ ਦੇ ਵਿੱਚ ਵਿੱਚ, ਅਤੇ ਲੋ ਜਿਹੜੀ ਹੈ ਉੱਤਰ ਭਾਰਤ ਦੇ ਕਾਫੀ ਖੇਤਰਾਂ ਦੇ ਵਿੱਚ ਪੰਦਰਾਂ ਤਰੀਕ ਤੱਕ ਦਸਤਕ ਦੇ ਸਕਦੀ ਹੈ। ਅੱਗੇ ਪਿੱਛੇ ਵੀ ਕਹਾਣੀ ਹੋ ਸਕਦੀ ਹੈ, ਤੁਹਾਨੂੰ ਅਸੀਂ ਰੋਜ਼ਾਨਾ ਤੌਰ 'ਤੇ ਅਪਡੇਟ ਇਹਦੀ ਵੀ ਦਿੰਦੇ ਰਹਾਂਗੇ। ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੀ, ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਜੇਕਰ ਅਗਲੇ ਪੰਜ ਦਿਨਾਂ ਦੀ ਗੱਲ ਕਰਦੇ ਹਾਂ ਤੇ ਕੋਈ ਕਿਸੇ ਤਰ੍ਹਾਂ ਦੀ ਵਾਰਨਿੰਗ, ਕੋਈ ਕਿਸੇ ਤਰ੍ਹਾਂ ਦੀ ਅਲਰਟ ਨਹੀਂ, ਤੇ ਮੌਸਮ ਆਪਣਾ ਸਾਫ਼ ਹੀ ਰਹਿੰਦਾ ਜਾਪ ਰਿਹਾ। ਇਸ ਤੋਂ ਅੱਗੇ ਦੀ ਵੀ ਆਪਾਂ ਗੱਲ ਤੁਹਾਡੇ ਨਾਲ ਕਰ ਚੁੱਕੇ ਹਾਂ ਕਿ ਦਸ ਪੰਦਰਾਂ ਅਪ੍ਰੈਲ ਤੱਕ ਵੀ ਮੋਟੇ ਤੌਰ 'ਤੇ ਕੋਈ ਵੱਡੇ ਮੀਂਹ ਝੱਖੜ ਦੇ ਆਸਾਰ ਘੱਟ ਹੀ ਨੇ ਅਤੇ ਮੌਸਮ ਆਪਣਾ ਗਰਮ ਅਤੇ ਖੁਸ਼ਕ ਬਣਿਆ ਰਹੇ। ਧੰਨਵਾਦ ਜੀ, ਸ਼ੁਕਰੀਆ।